ਕੋਲੇ ਨੌ ਵੱਛੀਆਂ ਤੇ 16,000 ਰੁਪਈਆ ਪਰ ਵੱਛੀ ਦੇ ਹਿਸਾਬ ਨਾਲ ਤੁਹਾਨੂੰ ਵੱਛੀ ਮਿਲ ਜੂਗੀ। ਵੱਡੇ ਕੱਦ ਕਾਠ ਵਾਲੀਆਂ, ਆਹ ਕੱਦ ਕਾਠ ਵਾਲੀਆਂ ਵੱਛੀਆਂ ਪੂਰੀਆਂ ਟੌਪ ਦੀਆਂ, ਪੂਰੀ ਨਿੱਗਰ ਨਰੋਈ ਤੇ ਜਿੰਦ ਜਾਨ ਵਾਲੀ ਵੱਛੀ ਆ। ਤੇ ਬਾਊ ਜੀ ਫਿਰ ਮੁੱਲ ਅੱਜ, ਮੁੱਲ?
ਮੁੱਲ ਜਮਾਂ ਉਹੀ ਆਫਰ ਹੀ ਆ ਜੀ।
ਠੀਕ ਆ, ਮੁੱਲ ਨਿੱਕੇ ਨਿੱਕੇ ਤੇ ਵੱਛੀਆਂ ਵੱਡੀਆਂ ਵੱਡੀਆਂ, ਹੈਨਾ?
Top class ਆ।
ਹਾਂ, ਵੱਛੀਆਂ ਟੌਪ ਤੇ ਮੁੱਲ ਬਿਲਕੁਲ ਜਾਇਜ਼, ਹਰੇਕ ਵੀਰ ਦੇ ਪੜ ਤੇ ਜਾਣ ਵਾਲੇ ਮੁੱਲ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਤੇ ਦੋਸਤੋ, ਅੱਜ ਦੀ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਆ, ਤੇ ਪਿੰਡ ਇਹ ਆ ਗਿਆ ਰਵਾਲ, ਜ਼ਿਲ੍ਹਾ ਕਪੂਰਥਲਾ, ਤਹਿਸੀਲ ਬਾਈ ਨੂੰ ਪੈਂਦੀ ਆ ਸੁਲਤਾਨਪੁਰ ਲੋਧੀ। ਬੌਬੀ ਡੇਅਰੀ ਫਾਰਮ ਤੇ ਪਹੁੰਚੇ ਆ। ਤੇ ਮਿੱਤਰੋ, ਆਪਣੀ ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਤੇ ਅੱਜ ਦੀ ਵੀਡੀਓ ਦੇ ਵਿੱਚ ਵੀ ਨਾ ਆਪਾਂ ਤੁਹਾਨੂੰ ਪੂਰੇ ਟੌਪ ਦੇ ਨਗੀਨੇ ਵਿਖਾਉਣੇ ਆ ਤੇ ਮੁੱਲ ਬਿਲਕੁਲ ਵਾਜਬ, ਮੁੱਲ ਛੋਟੇ ਛੋਟੇ ਤੇ ਜਾਨਵਰ ਆਪਣੇ ਵੱਡੇ ਵੱਡੇ, ਵੱਡੇ ਕੱਦ ਕਾਠ ਵਾਲੀਆਂ ਵੱਛੀਆਂ, ਫਾਰਮ ਵਾਲੀਆਂ। ਤੇ ਸਾਰੀ ਗੱਲਬਾਤ ਆਪਾਂ ਬੌਬੀ ਦੇ ਨਾਲ ਕਰਦੇ ਆ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੀ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ Facebook ਨੂੰ ਆਪਣੇ ਨੂੰ ਫੋਲੋ ਕਰ ਲਓ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਪਸ਼ੂਆਂ ਦੀ ਐਡ ਕਰਾਉਣੀ ਹੈ ਜਾਂ ਕਿਸੇ ਮਸ਼ੀਨਰੀ ਦੀ ਐਡ ਕਰਾਉਣੀ ਹੈ, ਤਾਂ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਆ 62807 79197। ਤੇ ਵੀਡੀਓ ਦੇ ਨਾਲ ਜੁੜੇ ਰਹੋ, ਸਾਰੀ ਗੱਲਬਾਤ ਆਪਾਂ ਬੌਬੀ ਦੇ ਨਾਲ ਕਰਦੇ ਹਾਂ, ਪੁੱਛਦੇ ਹਾਂ ਕੀ ਡਿਟੇਲ ਆ, ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾਵਾਂਗੇ। ਬਣੇ ਲਓ ਵੀ, ਕਰਦੇ ਹਾਂ ਆਪਾਂ ਬੌਬੀ ਦੇ ਨਾਲ ਗੱਲਬਾਤ। ਆਜੋ ਬਾਈ ਬੌਬੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ? ਆਪਣਾ ਐਡਰੈਸ ਕਨਫਰਮ ਕਰ ਦਿਓ।
ਨਾਮ ਬੌਬੀ ਜੀ, ਪਿੰਡ ਰਵਾਲ, ਤਹਿਸੀਲ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਠੀਕ ਹੈ ਜੀ। ਹਾਂਜੀ। ਤੇ ਮੋਬਾਈਲ ਨੰਬਰ ਜੀ?
9779028671।
ਠੀਕ ਹੈ ਜੀ। ਵਪਾਰ ਦਾ ਕੰਮ ਆ ਗਿਆ ਹੈ ਨਾ ਵੀਰੇ?
ਵੱਛੀਆਂ ਦਾ ਹੀ ਹੈ ਜੀ।
ਹਾਂਜੀ, ਤੇ ਆਪਾਂ ਪਿੱਛੇ ਤੇ ਵੀਡੀਓ ਪਾਈ ਸੀ 2-3 ਦਿਨ ਪਹਿਲਾਂ।
ਹਾਂਜੀ, ਬਹੁਤ ਵਧੀਆ ਸੇਲ ਹੋ ਹਾਂਜੀ, ਬਹੁਤ।
ਵਧੀਆ ਰਿਸਪੌਂਸ ਰਹਿੰਦਾ? ਫੋਨ ਫਾਨ ਆਉਂਦੇ ਆ ਵਧੀਆ?
ਬਹੁਤ ਵਧੀਆ ਜੀ।
ਚਲੋ ਵਧੀਆ।
ਹੁਸ਼ਿਆਰਪੁਰ ਦੇ ਏਰੀਏ ਚ।
ਹਾਂ, ਠੀਕ ਹੈ ਜੀ। ਤੇ ਅੱਜ ਫਿਰ ਬੌਬੀ ਆਪਣੇ ਕੋਲ ਕਿੰਨੇ ਨਗ ਆ ਵੀਰੇ?
ਅੱਜ ਨੌ ਨਗ ਆ ਜੀ।
ਨੌ ਨਗ ਆ।
Top class.
ਪੂਰੀਆਂ ਟੌਪ ਕਲਾਸ। ਤੇ ਠੀਕ ਆ, ਲਿਆ ਫਿਰ ਕਰਾਂ ਦੀ ਪਹਿਲੇ ਨੰਬਰ ਤੇ ਵੱਛੀ ਖੋਲ ਲਿਆ ਕਰਾਂ ਦੀ, ਦਿਖਾਈਏ ਆਪਾਂ, ਬਾਹਰ ਕੱਢ ਲਿਆ। ਲਓ ਵੀ ਮਿੱਤਰੋ, ਠੰਡ ਦਾ ਟਾਈਮ ਆ, ਪਸ਼ੂ ਅੰਦਰ ਹੁੰਦੇ ਆ ਤੇ ਫਿਰ ਆਪਾਂ ਬਾਹਰ ਤੋਰ ਤਾਰ ਕੇ ਦਿਖਾਉਂਦੇ ਆ। ਤੇ ਬੌਬੀ, ਕੀ ਡਿਟੇਲ ਹੈ ਇਹਦੀ, ਕਿੰਨੀ ਉਮਰ ਆ ਗਈ ਵੀਰੇ?
ਇਹਦੀ ਉਮਰ ਹੈਗੀ ਹੈ ਜੀ 13-14 ਮਹੀਨੇ।
13-14 ਮਹੀਨੇ ਆ ਗਈ।
ਹਾਂਜੀ।
ਵੱਛੀ ਦੀ ਫੇਸ ਕੁਆਲਿਟੀ ਠੀਕ ਹੈ, ਦੋ ਦੇ ਦੰਦ ਹਜੇ ਚੱਕਦੀ ਆ, ਹੈਂ?
ਦੇਖੋ। ਦੰਦ ਚੱਕਦੀ ਆ ਜੀ। ਚੱਕਦੀ ਆ ਜੀ।
ਤੇ ਵੱਡੇ ਕੱਦ ਕਾਠ ਦੀ ਵੱਛੀ ਆ ਗਈ ਹੈ ਨਾ?
ਹਾਂਜੀ, ਬਿਲਕੁਲ।
ਵੇਲ ਵੂਲ ਹਾਂ, ਲੈਂਥ ਲੂੰਥ ਨਾ ਵੇਖੋ, ਫੁੱਲ ਲੈਂਥ ਆ ਤੇ ਬਰੀਡ ਵੀ ਪੂਰੀ ਫੁੱਲ ਆ।
ਲੰਘਣ ਦੇ ਕਾਬਲ।
ਦੇਖੋ ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ ਗਿਆ ਗੋਲ ਤੇ ਬੋਦੀ ਵਾਲੀ ਵੱਛੀ ਆ ਗਈ।
40 1 20 ਦੀ ਆ ਜੀ।
ਇਹ ਡੈਨਮਾਰਕ 40 1 20 ਦੀ। ਤੇ ਮਦਰ ਕਾਰਡ ਇਹਦਾ ਕੋਈ?
ਕਾਰਡ 25 ਪਲੱਸ।
25 ਪਲੱਸ ਆ ਗਿਆ। ਤੇ ਹਾਂ, ਕਰਾਈ ਦਿੰਦੇ ਆ ਚੈੱਕ।
ਦੋ ਦੰਦ ਚੈੱਕ।
ਲਓ ਵੀ ਮਿੱਤਰੋ, ਵਾਕਈ ਦੋ ਦੰਦ ਇਹ ਚੱਕਦੀ ਆ।
ਹਾਂਜੀ, ਹਾਂਜੀ।
ਤੇ ਅੱਜ ਆਪਾਂ ਵੀਡੀਓ ਦੇ ਵਿੱਚ ਦੋ ਦੰਦ ਤੇ ਜਾਂ ਖੀਰੀਆਂ ਵੱਛੀਆਂ ਹੀ ਆ। ਹਾਂ।
ਦੋ ਆਪਣੇ ਦੋਂਦੀਆਂ ਵਾ ਉਹ ਐਂਡ ਤੇ ਖੀਰੀਆਂ ਵਾ।
ਠੀਕ ਹੈ। ਠੀਕ ਹੈ ਜੀ। ਦੋ ਦੰਦ ਵੀ ਮੰਨ ਕੇ ਚੱਲੋ ਪਸ਼ੂ, ਕਈ ਪਸ਼ੂ 2-3 ਮਹੀਨੇ ਪਹਿਲਾਂ ਦੰਦ ਵੀ ਸੱਟ ਜਾਂਦੇ ਆ। ਕੋਈ ਚੰਗਾ ਨਿੱਗਰ ਨਰੋਆ ਪਸ਼ੂ ਵਜਨ ਦੇ ਹਿਸਾਬ ਨਾਲ ਵੀ ਮੰਨ ਕੇ ਚੱਲੋ 2-4 ਮਹੀਨੇ ਦਾ ਇੱਧਰ ਉੱਧਰ ਹੋ ਜਾਂਦਾ, ਪਰ ਦੋ ਦੰਦ ਤੇ ਕੋਈ ਖੀਰੀਆਂ ਦਾ ਐਡਾ ਬਾਹਲਾ ਫਰਕ ਨਹੀਂ ਹੁੰਦਾ, ਉਮਰ ਛੋਟ ਕੋਈ ਹੁੰਦੀ ਹੈ।
ਹਾਂਜੀ। ਕੁਆਲਿਟੀ ਚੈੱਕ ਕਰਾ ਬਈ। ਦੇਖ ਖੜਨੀ ਖੁੜਨੀ ਵੱਛੀ ਦੀ।
ਦੋ ਦੰਦ ਵੱਛੀ ਹੈ, ਵੱਡੇ ਕੱਦ ਕਾਠ ਦੀ ਹੈਗੀ, ਸੀਮਨ ਲੈਣ ਦੇ ਬਿਲਕੁਲ ਕਾਬਲ ਹੈ। ਆਪਾਂ ਝੋਲੀ ਝਾਲੀ ਕਰਾ ਦਈਏ ਚੈੱਕ, ਹੈ ਨਾ?
ਹਾਂਜੀ, ਚਾਰ ਹੀ ਥਣ ਕਰਾ ਲਓ ਜੀ, ਚਾਰੇ ਥਣ ਗੁਲਾਬੀ ਥਣ।
ਚਾਰ ਹੀ ਥਣ ਤੇ ਕੋਈ ਫੋਟ ਛਾਂਗ ਨਹੀਂ ਵਾਧੂ, ਕੱਲਾ ਕੱਲਾ ਥਣ ਆ ਗਿਆ ਮੋਟੇ ਮੋਟੇ ਬੇਰਾਂ ਵਰਗੇ।
ਹਾਂਜੀ।
ਤੇ ਵੱਛੀ ਦੀ ਲੈਂਥ ਲੂੰਥ ਤੇ ਖੜਨੀ ਖੁੜਨੀ ਨਾ ਕਰੋ ਚੈੱਕ।
ਫੇਸ ਕੁਆਲਿਟੀ
ਮੈਂ ਕਿਹਾ ਮਿੱਤਰੋ ਫੁੱਲ ਬਰੀਡ ਆ। ਤੇ ਬੋਬੀ ਫਿਰ ਇਹਨਾਂ ਦੀ ਡਿਮਾਂਡ ਕੱਲੀ ਕੱਲੀ ਦੀ ਵੀਰੇ ਕਿ ਇਕੱਠੀਆਂ ਦੀ?
ਇਕੱਠੀਆਂ ਦੀ ਕਰ ਦਾਂਗੇ।
ਇਕੱਠੀਆਂ ਦੀ ਕਰ ਦਾਂਗੇ।
ਹਾਂਜੀ।
ਲਓ ਵੀ ਮਿੱਤਰੋ, ਡਿਮਾਂਡ ਬਾਈ ਕਹਿੰਦਾ ਵੀ ਆਪਾਂ ਇਕੱਠੀਆਂ ਦੀ ਕਰ ਦਾਂਗੇ, ਕੋਈ ਦੂਰ ਨੇੜੇ ਵਾਲਾ ਭਰਾ ਹੁੰਦਾ ਤੇ ਇਕੱਠੀਆਂ ਦੀ ਡਿਮਾਂਡ ਹੋ ਜੂਗੀ। ਤੇ ਸੋਹਣੇ ਨਗ ਆ ਗਏ। ਤੇ ਪਹਿਲੇ ਨੰਬਰ ਤੇ ਆਪਾਂ ਵੱਛੀ ਵਿਖਾਈ ਆ ਵੱਡੇ ਕੱਦ ਕਾਠ ਵਾਲੀ, ਤੇ ਡੈਨਮਾਰਕ 41 1 20 ਦੀ ਆ। 41 1 20 ਦੀ, 41 1 20 ਦੀ ਆ ਗਈ।
ਹਾਂਜੀ ਹਾਂਜੀ।
ਤੇ ਚੰਗੇ ਇਹਨਾਂ ਦੇ ਮਦਰ ਰਿਕਾਰਡ ਆ, ਕਿਉਂਕਿ ਬੇਸ਼ੱਕ ਇਹ ਤਾਂ ਚੰਗੀਆਂ ਗਾਵਾਂ ਦੀਆਂ ਹੀ ਵੱਛੀਆਂ, ਕਿਉਂਕਿ ਵੱਛੀਆਂ ਬਹੁਤ ਚੰਗੀਆਂ ਟੌਪ ਦੀਆਂ। HF ਤੇ ਤਾਂ ਬਹੁਤ ਪੰਜਾਬ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਬਹੁਤ ਕੰਮ ਹੋਇਆ।
ਚਾਰ ਸੈਂਪਲ ਗਾਵਾਂ।
ਤੇ ਲਿਆ ਵੀਰੇ ਕਰਾਂ ਦੀ 2 ਨੰਬਰ ਵਾਲੀ ਵੱਛੀ ਲਿਆ ਕਰਾਂ ਦੀ, ਹੀਰਾ ਹੀ ਆ, ਹੈ ਨਾ ਬੋਬੀ?
ਮੈਂ ਕਿਹਾ ਪੁੱਛ ਹੀ ਕੁਛ ਨਾ ਵੀਰ।
ਮੈਂ ਕਿਹਾ ਕਿੱਥੋਂ ਭਾਲ ਕੇ ਲਿਆਉਣਾ ਇਹ ਜਿੰਨੇ ਕੁ?
ਬਸ ਇਹ ਫਾਰਮਾਂ ਚੋਂ ਲਈਦੀਆਂ ਜੀ।
ਠੀਕ ਹੈ ਜੀ। ਤੇ ਬੋਬੀ ਫਿਰ ਇਹਦੀ ਕੀ ਡਿਟੇਲ ਆ ਵੀਰੇ?
ਇਹ ਡੈਨਮਾਰਕ 41 132 ਦੀ ਆ ਵਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮਦਰ ਕਾਰਡ ਕੋਈ?
ਮਦਰ ਕਾਰਡ 35 ਪਲੱਸ ਆ ਜੀ।
35 ਪਲੱਸ।
ਕਰਾਈ ਚੈੱਕ ਯਾਰ ਕੁਆਲਿਟੀ।
ਮਿੱਤਰੋ ਕਰਾਂ ਦੀ ਨਾ ਪਹਿਲਾਂ ਤਾਂ ਵੱਛੀ ਦੇਖੋ, ਮੈਂ ਕਿਹਾ ਵੀ ਫੁੱਲ ਵੱਡੇ ਕੱਦ ਕਾਠ ਦੀ ਆ, ਫੁੱਲ ਸਾਈਜ਼ ਦੀ ਵੱਛੀ ਆ।
ਸੀਮਨ ਲੱਗਾ ਜੀ, 15 ਦਿਨ ਹੋ ਗਏ ਅੱਜ ਸੀਮਨ ਲੱਗੇ ਨੂੰ।
ਠੀਕ ਹੈ, ਸੀਮਨ ਲੱਗਿਆ, ਪਰ ਆਪਾਂ ਖਾਲੀ ਕਹਿ ਕੇ ਦੇਣੀ ਆ।
ਹਾਂਜੀ। ਆਪਾਂ ਖਾਲੀ ਦੇਣੀ ਪਰ ਲੱਗਾ।
ਅਗਲੇ ਦੇ ਕਰਮ ਗਾਂ ਗੱਭਣ ਹੋ ਜੇ ਚਾਹੇ ਕਹਿਣਾ ਪੈਸੇ। ਤੇ ਵੈਸੇ ਉਹ ਅੰਦਰ ਦੀਆਂ ਵੱਛੀਆਂ ਇੱਕ ਨੰਬਰ ਆ, ਕੋਈ ਭਰਾ ਆਪਦੀ ਤਸੱਲੀ ਕਰ ਸਕਦਾ।
ਕੁਆਲਿਟੀ ਚੈੱਕ ਕਰਾ ਲਓ। ਮੈਂ ਕਿਹਾ ਅਗਲਾ ਚੈੱਕ ਕਰਾ ਲਵੇ ਭਾਵੇਂ। ਮੈਂ ਕਿਹਾ ਹਾਂਜੀ, ਕਰ ਸਕਦਾ ਜੀ, ਆਪਣੇ ਵੱਲੋਂ ਪੂਰੀ ਫੁੱਲ ਤਸੱਲੀ।
ਠੀਕ ਹੈ ਜੀ। ਲਓ ਮਿੱਤਰੋ, ਹੁਣ ਤਸੱਲੀ ਕਰਨਾ ਤੁਹਾਡਾ ਫਰਜ਼ ਹੈ।
ਆ ਕਰਾਇਓ ਚੈੱਕ ਝੋਲੀ ਜਰਾ।
ਤੇ ਬੌਬੀ ਵੱਲੋਂ ਖੁੱਲੀ ਛੋਟ ਆ, ਬਾਈ ਕਹਿੰਦਾ ਵੀ ਜਿਹੜਾ ਮਰਜ਼ੀ ਭਰਾ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਕੇ ਲੈ ਜੇ ਭਾਵੇਂ। ਤੇ ਮੈਂ ਕਿਹਾ ਵੀ ਕਿਆ ਬਾਤਾਂ ਹੀ ਆ, ਪੂਰੀ ਵੱਡੇ ਕੱਦ ਕਾਠ ਦੀ ਵੱਛੀ ਹੈਗੀ, ਨਿੱਗਰ ਨਰੋਈ।
ਫੇਸ ਕੁਆਲਿਟੀ ਚੈੱਕ ਕਰਾਈ ਵੀਰ।
ਹਾਂ, ਫੇਸ ਕੁਆਲਿਟੀ ਦੇਖੋ, ਨਿੱਕਾ ਕੰਨ ਆ ਗਿਆ, ਗੋਲ ਬੋਦੀ ਵਾਲੀ ਵੱਛੀ।
ਜਿਹੜਾ ਭਾਅ ਦੇਣਾ ਆਪਾਂ ਮੁੱਲ ਦੱਸ ਹੀ ਦਿੰਨੇ ਆਪਾਂ।
ਤੇ ਸੀਮਨ ਲੱਗੇ ਨੂੰ ਬਾਈ ਕਹਿੰਦਾ ਵੀ 15 ਦਿਨ ਹੋ ਗਏ, ਤੁਹਾਡੀ ਲਾਟਰੀ ਆ, ਨਿਕਲਿਆ ਹੋਵੇ ਤਾਂ ਮੈਂ ਕਿਹਾ ਵੀ ਬਾਰੀ ਨਿਆਰੇ ਆ, ਤੇ ਨਹੀਂ
ਹਾਂਜੀ। ਮੁੱਲ ਆਪਾਂ ਦੱਸ ਹੀ ਦਿੰਨੇ ਆ ਜੀ, 16,000 ਰੁਪਏ ਦੇ ਹਿਸਾਬ ਚ ਦੇਣੀ ਆ ਇਹ ਵੀ।
ਇਹ ਵੀ 16,000 ਦੀ।
ਹਾਂਜੀ।
ਲਓ ਵੀ ਮਿੱਤਰੋ, ਮੈਂ ਕਿਹਾ ਕਮਾਲ ਦੀ ਗੱਲ ਆ।
ਕੋਈ ਦੇ ਕੇ ਦਿਖਾ ਲੇ ਇਹੋ ਜਿਹੀ ਗੱਲ।
ਬਾਈ ਕਹਿੰਦਾ ਵੀ ਆਪਣੇ ਵਾਲੇ ਜਿਹੜੇ ਰੇਟ ਆ ਤੇ ਕੋਈ ਕਿਤੋਂ ਮਰਜ਼ੀ ਮਾਰਕੀਟ ਦੇ ਹਿਸਾਬ ਨਾਲ ਪਤਾ ਕਰਕੇ ਆ ਜਾਓ, ਤੇ ਮਾਰਕੀਟ ਨਾਲੋਂ 5-7 ਹਜ਼ਾਰ ਰੁਪਈਆ।
ਵੱਛੀ ਦਿਖਾ ਦੇ ਜੇ ਕਿਸੇ ਗੱਲੋਂ ਖੁੰਝੀ ਆ ਜੀ।
ਹਾਂ, ਮੈਂ ਕਿਹਾ ਵੀ ਕਿਆ ਬਾਤਾਂ, ਵੱਡੇ ਕੱਦ ਕਾਠ ਦੀ ਵੱਛੀ ਹੈਗੀ, 16,000 ਰੁਪਈਏ ਦੇ ਵਿੱਚ ਹੀ ਇਹ ਮਿਲ ਜੂਗੀ ਤੁਹਾਨੂੰ।
16,000 ਦਾ ਦੜਾ ਹੀ ਦੇਣਾ ਅੱਜ ਵੀ ਆਪਾਂ, ਆਫਰ ਹੀ ਆ।
ਠੀਕ ਹੈ, 16,000 ਦਾ ਦੜਾ, ਨੌ ਨਗ ਹੈ, ਤੇ 16,000 ਰੁਪਈਆ ਪਰ ਵੱਛੀ ਦੇ ਹਿਸਾਬ ਨਾਲ ਤੁਹਾਨੂੰ ਮਿਲ ਜੂਗੀ।
ਹਾਂਜੀ।
ਆ ਗਈ 3 ਨੰਬਰ ਤੇ ਵੱਛੀ। ਬੋਬੀ, ਕਿੰਨੀ ਉਮਰ ਹੈ ਇਹਦੀ ਵੀਰੇ?
ਉਮਰ ਇਹਦੀ ਵੀ ਹੈਗੀ ਆ 14-15 ਮਹੀਨਿਆਂ ਦੀ।
14-15 ਮਹੀਨੇ ਉਮਰ ਆ ਗਈ।
ਦੋ ਦੰਦੇ ਚੱਕਦੀ ਆ ਜੀ।
ਦੋ ਦੰਦੇ ਦੰਦ ਚੱਕਦੀ ਆ ਹਜੇ ਹੈ। ਤੇ ਪਤਾ ਇਹ ਵੀਰੇ ਕਿਹੜੇ ਸੀਮਨ ਦੀ ਆ?
ਇਹ ਡੈਨਮਾਰਕ 40 ਇਹ 26 ਦੀ ਆ।
26 ਦੀ ਹੈਗੀ ਹੈ। ਤੇ ਮਦਰ ਰਿਕਾਰਡ ਕੋਈ?
ਮਦਰ ਰਿਕਾਰਡ ਇਹਦਾ ਹੈਗਾ ਜੀ 35 ਪਲੱਸ।
35 ਪਲੱਸ। ਲਓ ਵੀ ਮਿੱਤਰੋ, ਮੈਂ ਕਹਿਣਾ ਵੱਛੀ ਦੀ ਖੜਨੀ ਖੁੜਨੀ ਉੱਪਰੋਂ ਬਿਲਕੁਲ ਸਟ੍ਰੇਟ ਆ, ਪੱਧਰ ਸਮੱਧਰ ਪਿੱਠ ਪੁੜਾਂ ਦੀ ਬਣਤਰ ਹੈ ਜਿਹੜੀ ਬਹੁਤ ਚੰਗੀ ਹੈਗੀ। ਬਾਕੀ ਜਿਹੜਾ ਰੰਗ ਆ ਗਿਆ ਪੂਰਾ ਬਾਕਮਾਲ ਸੋਹਣਾ ਰੰਗ ਪ੍ਰਿੰਟ ਆ ਗਿਆ। ਫੇਸ ਕੁਆਲਿਟੀ ਬਹੁਤ ਸੋਹਣੀ ਹੈ, ਨਿੱਕਾ ਕੰਨ ਹੈ, ਬੋਦੀ ਵਾਲੀ ਵੱਛੀ ਆ। ਲੈ ਚੱਲ ਵੱਡੇ ਵੀਰ।
ਥੱਲੇ ਵੀ
ਹਾਂ, ਝੋਲੀ ਝਾਲੀ ਇੱਕ ਨੰਬਰ ਆ। ਮੈਂ ਕਿਹਾ ਵੀ ਥਣਾਂ ਥੁਣਾਂ ਦੀ ਨਾ ਓਕੇ ਦੀ ਰਿਪੋਰਟ ਹੀ ਆ ਤੇ ਬੇਫਿਕਰ ਹੋ ਕੇ।
ਦਿਖਾ ਦਈਏ ਇਹਦੇ ਵੀ।
ਹਾਂਜੀ, ਦਿਖਾ ਦਿਓ, ਕਰਾ ਦਿਓ ਚੈੱਕ। ਹਾਂ, ਕਈ ਵਾਰੀ ਕੋਈ ਦੂਰੋਂ ਨੇੜੋਂ ਭਰਾ ਆਉਂਦਾ ਤੇ ਤਸੱਲੀ ਕਰਾਉਣਾ ਆਪਣਾ ਫਰਜ਼ ਬਣਦਾ।
ਲਓ ਜੀ।
ਹਾਂ, ਦੋ ਦੰਦ ਬਾਈ ਚੱਕੇ ਆ, ਸਹੀ ਗੱਲ ਆ। ਤੇ ਚੰਗੀ ਵੱਛੀ ਹੈਗੀ, ਸੋਹਣਾ ਰੰਗ ਪ੍ਰਿੰਟ ਆ ਗਿਆ। ਇਹ ਵੀ 16,000 ਰੁਪਏ ਦੇ ਵਿੱਚ ਹੀ ਮਿੱਤਰੋ ਤੁਹਾਨੂੰ ਮਿਲ ਜੂਗੀ। ਸੀਮਨ ਲੈਣ ਦੇ ਬਿਲਕੁਲ ਕਾਬਲ ਵੱਛੀ ਆ। ਤੇ ਬਾਕੀ ਬਾਈ ਵੱਲੋਂ ਖੁੱਲ੍ਹੀ ਛੋਟ ਆ ਮਿੱਤਰੋ। ਕਈ ਭਰਾ, ਬਹੁਤ ਭਰਾ ਕਮੈਂਟ ਕਰ ਦਿੰਦੇ ਆ ਕਈ ਵਾਰੀ ਵੀ ਅਗਲਾ ਕਹਿੰਦਾ ਯਾਰ ਵੱਛੀਆਂ ਕੋਈ ਦੋ ਦੰਦ ਜਾਂ ਚਾਰ ਦੰਦ ਵੱਡੀਆਂ ਹੋ ਜਾਂਦੀਆਂ ਜਾਂ ਐਂ ਜਾਂ। ਬਾਈ ਦੀ ਖੁੱਲ੍ਹੀ ਛੋਟ ਆ, ਡਾਕਟਰ ਲਿਆ ਕੇ ਆਪਦੇ ਨਾਲ ਤੁਸੀਂ ਚੈੱਕ ਪਾਸ ਕਰਾ ਕੇ ਲੈ ਕੇ ਜਾ ਸਕਦੇ ਆ। ਅੰਦਰ ਦੀਆਂ ਇੱਕ ਨੰਬਰ ਆ। ਕਿਉਂ ਬੋਬੀ?
ਹਾਂਜੀ।
ਲਿਆ ਕਰਾਂ ਦੀ ਵੀਰੇ, ਬਹੁਤ ਸੋਹਣੀ ਵੱਛੀ। ਤੋਂ ਅੱਗੇ 4 ਨੰਬਰ ਤੇ ਪੁੱਛਦੇ ਆ ਕੀ ਡਿਟੇਲ ਆ। ਨਗ ਬਾਈ ਕੋਲੇ ਕਾਫੀ ਆ, ਸੁੱਖ ਨਾਲ ਮੇਲਾ ਲੱਗਿਆ ਪਿਆ, ਨੌ ਨਗ ਆ ਗਏ। ਲਿਆ ਕਰਾਂ ਦੀ। ਬੋਬੀ, ਇਹਦੀ ਦੱਸ ਕਿੰਨੀ ਉਮਰ ਆ ਗਈ ਵੀਰੇ?
ਇਹਦੀ ਉਮਰ ਵੀ ਹੈਗੀ ਆ ਜੀ 14-15 ਮਹੀਨੇ।
14-15 ਮਹੀਨੇ ਉਮਰ ਆ ਗਈ ਵੱਛੀ ਦੀ। ਲਿਆ ਕਰਾਂ ਦੀ, ਬਾਹਰ ਕੱਢ ਲਿਆ। ਤੇ ਕਿਹੜੇ ਸੀਮਨ ਦੀ ਆ ਪਤਾ ਵੀਰੇ?
ਪਾਈਪਰ ਦੀ ਦੱਸਦੇ ਆ ਜੀ।
ਹਾਂਜੀ?
ਪਾਈਪਰ ਦੀ।
ਪਾਈਪਰ ਦੀ।
ਹਾਂਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਤੇ ਮਦਰ ਰਿਕਾਰਡ ਇਹਦਾ ਕੋਈ?
ਮਦਰ ਰਿਕਾਰਡ ਇਹਦਾ ਵੀ 25 ਪਲੱਸ ਆ ਜੀ।
ਠੀਕ ਹੈ, ਇੱਕ ਮਿੰਟ ਖੜ ਜਾਂਦੇ ਉਹਨੂੰ ਆਪ ਮਾਰੀ। ਲਓ ਵੀ ਮਿੱਤਰੋ, ਪਾਈਪਰ ਦੀ ਬਾਈ ਕਹਿੰਦਾ ਵੀ ਆਪਾਂ ਨੂੰ ਦੱਸਿਆ ਪਾਈਪਰ ਸੀਮਨ ਦੀ ਇਹ ਆਪ ਆ ਗਈ।
ਖੁੱਲ੍ਹੀ ਚੈੱਕ ਕਰਾ।
ਤੇ ਮਦਰ ਰਿਕਾਰਡ ਵੀ ਬਹੁਤ ਸੋਹਣਾ। ਤੇ ਥਣ ਝੋਲੀ ਦੀ ਕਿਆ ਬਾਤ ਹੀ ਹੈ, ਚਾਰ ਹੀ ਥਣ ਆ, ਗੱਭਣਾਂ ਵਾਲੀ ਝੋਲੀ ਆ, ਹੈਨਾ? ਗੱਭਣਾਂ ਵਾਲੀ ਝੋਲੀ ਆ, ਚਾਰ ਹੀ ਥਣ ਆ। ਤੇ ਵੱਛੀ ਦਾ ਰੰਗ ਪ੍ਰਿੰਟ ਇਹਦਾ ਵੀ ਪੂਰਾ ਸੋਹਣਾ ਹੈ ਨਾ ਵੀਰੇ?
ਹਾਂਜੀ ਹਾਂਜੀ।
ਮੈਂ ਕਿਹਾ ਵੀ ਕਿਆ ਬਾਤ ਆ, ਲੈ ਚੱਲ ਵੀਰੇ।
ਫੇਸ ਦਿਖਾਇਓ ਜਰਾ।
ਹਾਂ, ਐਂ ਘੁਮਾ ਲਿਆ। ਲਓ ਵੀ ਬਾਈ ਕਹਿੰਦਾ ਵੀ ਫੇਸ ਤੇ ਮਾਰ ਕੇ ਨਾ ਜੀ ਮਿੱਤਰਾ ਕੈਮਰਾ।
ਆਈਆਂ।
ਹਾਂ।
ਥੋੜਾ ਕਰਦੇ।
ਧੱਕਾ ਕਰਦੀਆਂ ਹੈ ਨਾ। ਬਾਕੀ ਜਿੰਦ ਜਾਨ ਵਾਲੀਆਂ ਐ ਨਿੱਗਰ ਆ। ਹਾਂ, ਸਮਝਾਂ ਵਾਂਗਾ। ਲਓ ਵੀ ਲੈ ਚੱਲ ਬਾਈ, ਇਹ ਵੀ 16,000 ਚ ਮਿਲ ਜੂ ਹੈ ਨਾ?
ਹਾਂਜੀ ਹਾਂਜੀ।
ਸੀਮਨ ਲੈਣ ਦੇ ਬਿਲਕੁਲ ਕਾਬਲ ਵੱਛੀ ਆ। ਹਾਂ, ਲੈ ਚਲੋ, ਵੱਡੇ ਕੱਦ ਕਾਠ ਵਾਲੀ ਆ ਗਈ, ਪਾਈਪਰ ਸੀਮਨ ਦੀ ਆ ਤੇ ਚਾਰ ਹੀ ਥਣ ਆ, ਵਾਧੂ ਫੋੜ ਛਾਂਗ ਹੈ ਨਹੀਂ। ਇਹ ਆ ਗਈ 4 ਨੰਬਰ, 5 ਨੰਬਰ ਤੇ ਹੈ ਨਾ?
ਹਾਂਜੀ, 5 ਨੰਬਰ।
5 ਨੰਬਰ ਆ ਗਈ।
ਹਾਂਜੀ।
ਵਾਈਟ ਕਲਰ ਆ, ਚਿੱਟੀ ਨੁਗਰੀ ਵਛੇਰੀ ਵਰਗੀ। ਲੈ ਚੱਲ ਗਾਂਹ ਨੂੰ ਵੀਰੇ।
ਇਹ ਸਨੋਮੈਨ ਦੀ ਆ ਜੀ।
ਇਹ ਆਪ ਆ ਗਈ ਸਨੋਮੈਨ ਦੀ।
ਹਾਂਜੀ।
ਠੀਕ ਹੈ, ਤੇ ਇਹਦਾ ਮਦਰ ਰਿਕਾਰਡ ਕੋਈ?
ਮਦਰ ਰਿਕਾਰਡ 32 ਪਲੱਸ ਆ।
32 ਪਲੱਸ। ਲਓ ਵੀ ਮਿੱਤਰੋ, ਪੂਰੇ ਵੱਡੇ ਕੱਦ ਕਾਠ ਦੀ, ਲੈਂਥ ਲੂੰਥ ਇਹਦੀ ਵੀ ਪੂਰੀ ਫੁੱਲ ਆ, ਉੱਪਰੋਂ ਬਿਲਕੁਲ ਸਟ੍ਰੇਟ, ਕੋਈ ਢੂਈ ਨਹੀਂ ਚੱਕਦੀ। ਹਾਂ, ਲੰਮੀ ਲੰਜੀ। ਹਾਂ, ਵੇਖੀ ਬਾਈ, ਥਣ ਝੋਲੀ ਦੀ ਵੀ ਕਿਆ ਬਾਤਾਂ ਹੀ ਹੈ ਨਾ।
ਗੱਭਣ ਵਾਲੀ ਝੋਲੀ ਆ। ਤੇ ਇਹਦੇ ਕੋਈ ਸੀਮਨ ਸੂਮਨ ਲੱਗਿਆ ਵੀਰੇ?
ਸੀਮਨ ਲੱਗਾ ਦੱਸਦੇ ਆ ਜੀ, ਇਹਦੇ ਵੀ 15।
ਠੀਕ ਆ, ਪਰ ਆਪਾਂ ਖਾਲੀ ਕਹਿ ਕੇ ਦੇਣੀ ਆ ਵੀ ਜਿਹੜੀ ਵੱਛੀ ਦੇ ਸੀਮਨ ਬਾਈ ਕਹਿੰਦਾ ਲੱਗਿਆ, ਉਹ ਆਪਾਂ ਲੱਗੇ ਹੀ ਦੱਸਣਾ, ਕਿਉਂਕਿ ਹਾਂ, ਰੰਗ ਪ੍ਰਿੰਟ ਤਾਂ ਪੂਰਾ, ਮੈਂ ਕਿਹਾ ਵੀ ਇਹ ਨੁਗਰੀ ਵਛੇਰੀ ਵਰਗੀ ਆ।
ਰੰਗ ਦਿਖਾਈ।
ਤੋਰਾ ਤਾਰਾ ਵੱਛੀ ਦਾ, ਖੜਨੀ ਖੁੜਨੀ ਇੱਕ ਨੰਬਰ ਆ, ਹੈਨਾ? ਲੈ ਚੱਲ ਵੀਰੇ। ਤੇ ਘੋੜੀ ਵਰਗੀ ਆ, ਚੰਗੀ ਜਿੰਦ ਜਾਨ ਵਾਲੀ ਵੱਛੀ ਹੈਗੀ। ਇਹ ਵੀ 16,000 ਚ ਮਿਲ ਜੂ ਤੁਹਾਨੂੰ। ਲਓ ਵੀ ਮਿੱਤਰੋ, ਇਹ ਆ ਗਈ 6 ਨੰਬਰ ਤੇ, ਹੈਨਾ?
11 ਮਹੀਨਿਆਂ ਦੀ ਹੈ ਜੀ।
11 ਮਹੀਨੇ ਉਮਰ ਆ?
ਹਾਂਜੀ, 11 12 ਮਹੀਨਿਆਂ ਦੀ।
ਖੀਰੀ ਆ ਗਈ ਫਿਰ ਤਾਂ?
ਹਾਂਜੀ, ਹਾਂਜੀ।
ਦੰਦੋਂ ਆ ਗਈ ਖੀਰੀ। ਤੇ ਮੈਂ ਕਿਹਾ ਵੀ ਇਹ ਵੀ ਚਿੱਟੀ ਕੁਕੜੀ ਵਰਗੀ ਪਈ ਆ, ਐ ਸੋਹਣਾ ਕੱਦ ਕਾਠ ਹੈਗਾ। ਵਾਈਟ ਕਲਰ ਦਾ ਤਾਂ ਥੋੜੀ ਡਿਮਾਂਡ ਹੀ ਜ਼ਿਆਦੇ ਆ, ਤੇ ਅੱਜ ਬਾਈ ਕੋਲੇ ਵਾਈਟ ਕਲਰ ਦੇ ਵਿੱਚ ਹੀ ਆ ਤਕਰੀਬਨ ਸਾਰੇ ਨਗ ਹੀ।
ਇਹ ਬਰੂਡ ਦੀ ਆ ਜੀ।
ਇਹ ਬਰੂਡ ਦੀ ਆ ਗਈ?
ਹਾਂਜੀ, ਹਾਂਜੀ।
ABS ਦੇ ਬਰੂਡ ਸੀਮਨ ਦੀ ਇਹ ਆਪ ਆ ਮਿੱਤਰੋ। ਤੇ ਇਹਦਾ ਮਦਰ ਰਿਕਾਰਡ ਵੀਰੇ?
ਮਦਰ ਰਿਕਾਰਡ ਇਹਦਾ 25 ਪਲੱਸ।
25 ਪਲੱਸ ਆ ਗਿਆ, ਠੀਕ ਆ। ਤੇ ਥਣ ਝੋਲੀ ਦੀ ਓਕੇ ਆ?
ਹਾਂਜੀ, ਹਾਂਜੀ।
ਲਓ ਮਿੱਤਰੋ, ਥਣ ਝੋਲੀ ਦੀ ਓਕੇ ਆ, ਵਧੀਆ ਸੋਹਣੇ ਥਣ ਆ ਗਏ ਮੋਟੇ ਮੋਟੇ। ਲੈ ਚੱਲ ਕਰਾਂ ਦੀ ਵੱਡੇ ਵੀਰ। ਐ ਲੂਈ ਪੂਰੀ ਚਮਕ ਦਮਕ ਵਾਲੀ ਹੈ ਨਾ?
ਹਾਂਜੀ, ਹਾਂਜੀ।
ਚੰਗੇ ਸੋਹਣੀਆਂ ਵਾਂਗਾਂ ਵੱਛੀਆਂ ਮਿੱਤਰੋ। ਇਹ ਆ ਗਈ 6 ਨੰਬਰ ਤੇ। ਲਓ ਵੀ ਮਿੱਤਰੋ, ਇਦੂੰ ਅੱਗੇ ਆ ਗਈ ਇਹ 7 ਨੰਬਰ ਤੇ, ਹੈ ਨਾ?
ਇਹ 11 ਮਹੀਨਿਆਂ ਦੀ ਹੈ ਜੀ।
11 ਮਹੀਨੇ ਉਮਰ ਆ ਗਈ ਇਹਦੀ। ਤੇ ਥਣ ਝੋਲੀ ਤਾਂ ਗੱਭਣ ਵਾਲੀ ਇਹਦੀ ਹੈ, ਨਾ?
ਵਰਗੀ ਹੈ ਜੀ।
ਹਾਂ, ਅਗਲਾ ਕਹਿੰਦਾ ਗੱਲ ਕਹਿਣ ਨਹੀਂ ਮਿੱਤਰੋ। ਦੇਖੋ ਕਰਾਂ ਦੀ, ਮੈਂ ਕਿਹਾ ਵੀ ਗੱਭਣ ਵਾਲੀ ਝੋਲੀ ਹੈ ਕਰਮ ਵਾਲੀ ਦੀ, ਚਾਰ ਹੀ ਥਣ ਆ ਤੇ ਵਾਧੂ ਫੋੜ ਛਾਂਗ ਹੈ ਨਹੀਂ।
1 16 ਦੀ ਹੈ ਜੀ।
ਡੈਨਮਾਰਕ ਦੇ 41 16 ਦੀ ਆ ਗਈ ਹੈ।
41
ਤੇ ਮਦਰ ਰਿਕਾਰਡ ਕੋਈ ਇਹਦਾ?
ਮਦਰ ਰਿਕਾਰਡ 25 ਪਲੱਸ ਆ ਜੀ।
ਠੀਕ ਆ। ਰੰਗ ਜ਼ਰੂਰ ਬਲੈਕ ਆ ਗਿਆ ਮਿੱਤਰੋ, ਪਰ ਪਿੱਠ ਪੁੜਾਂ ਦੀ ਬਣਤਰ ਵੱਛੀ ਦੀ ਬਹੁਤ ਚੰਗੀ ਹੈ। ਜੇ ਚੰਗੀ ਕੇਅਰ ਹੋ ਜੇ ਤੇ ਬਹੁਤ ਸੋਹਣੀਆਂ ਵੱਛੀਆਂ, ਟੌਪ ਦੀਆਂ ਗਾਵਾਂ ਬਣਨਗੀਆਂ। ਤੇ ਲੈ ਚੱਲ ਵੀਰੇ।
ਮੂੰਹ ਮਾਂ ਬਹੁਤ।
ਤੋਰਾ ਤਾਰਾ ਇੱਕ ਨੰਬਰ। ਹਾਂ, ਬੋਦੀ ਵਾਲੀ ਵੱਛੀ ਹੈਗੀ। ਥੋੜਾ ਨਾ ਬਾਈ ਕਹਿੰਦਾ ਵੀ ਖੁੱਲੀਆਂ ਆਈਆਂ ਕਰਕੇ ਨਾ, ਤੇ ਤਾਂ ਹੀ ਧਮੱਚੜ ਜਿਹਾ ਪਾਉਂਦੀਆਂ, ਤੇ ਕਿਉਂਕਿ ਫਿਰ ਧੱਕਾ ਕਰਦੇ ਆ, ਜੋ ਰੱਸਾ ਧਲਿਆਰਾ ਪੈ ਜਾਂਦਾ ਨਾ, ਪਸ਼ੂ ਥੋੜਾ ਜਿਹਾ ਫਿਰ ਨੱਚਦੇ ਟੱਪਦੇ ਜ਼ਿਆਦੇ ਆ। ਇਹ ਆ ਗਈ ਸੀਗੀ ਵੱਛੀ 7 ਨੰਬਰ ਤੇ। ਤੇ ਅੱਗੇ ਦੋ ਨਗ ਹੋਰ ਆ, ਉਹ ਵੀ ਆਪਾਂ ਦਿਖਾਉਂਦੇ ਹਾਂ। ਲਓ ਵੀ ਮਿੱਤਰੋ, ਲਾਸਟ ਤੇ ਆ ਗਈ ਜੋੜੀ 8 ਨੰਬਰ ਤੇ 9 ਨੰਬਰ, ਹੈ ਨਾ? ਤੇ ਕੀ ਡਿਟੇਲ ਆਈ ਜੀ ਵੀਰੇ? ਪਰਲੀ ਵੱਛੀ ਦੱਸ ਪਹਿਲਾਂ ਤਾਂ, ਬਲਾਂ ਸੋਹਣੀ, ਅੰਗਰੇਜ਼ਣਾਂ ਵਰਗਾ ਫੇਸ ਕੁਆਲਿਟੀ ਦੇ, ਵਾਈਟ ਕਲਰ ਹੈ ਨਾ?
ਫੇਸ ਕੁਆਲਿਟੀ। ਹਾਂਜੀ, ਇਹ
ਕਿਹੜੇ ਸੀਮਨ ਦੀ ਇਹ ਵੀਰੇ?
ਇਹ ਸਨੋਮੈਨ ਦਾ ਜੀ।
ਸਨੋਮੈਨ ਦੀ ਆ ਗਈ। ਕਿੰਨੀ ਉਮਰ ਆ ਗਈ ਇਹਦੀ?
ਉਮਰ ਇਹਦੀ ਹੈਗੀ ਆ ਜੀ 8 ਮਹੀਨੇ।
8 ਮਹੀਨੇ ਉਮਰ ਆ ਗਈ।
ਇਹਦੀ 7 ਮਹੀਨੇ ਆ।
ਠੀਕ ਹੈ, ਇਹਦੀ ਹੈਗੀ 7 ਮਹੀਨੇ ਹੈ।
ਹਾਂਜੀ, ਇਹ ਡੈਨਮਾਰਕ 41 127 ਦਾ ਵਾ।
ਇਹ ਡੈਨਮਾਰਕ 41 127 ਦਾ ਬੱਚਾ ਆ ਗਿਆ ਮਿੱਤਰੋ, ਤੇ ਪੂਰੀ ਟੌਪ ਦੀ ਵੱਛੀ ਇਹ ਹੈ। ਤੇ ਮਦਰ ਰਿਕਾਰਡ ਇਹਨਾਂ ਦੇ ਬਾਈ?
ਮਦਰ ਰਿਕਾਰਡ ਦੋਨਾਂ ਦਾ, ਇਹਦਾ ਹੈਗਾ ਜੀ 25 ਪਲੱਸ।
ਠੀਕ ਹੈ।
ਇਹਦਾ 18 ਪਲੱਸ ਆ।
ਠੀਕ ਹੈ, ਠੀਕ ਹੈ। ਲਓ ਵੀ ਮਿੱਤਰੋ, ਪਹਿਲਾਂ ਤਾਂ ਨਾ ਥਣ ਥੁਣ ਦੇਖੋ, ਮੈਂ ਕਿਹਾ ਵੀ ਕਿਆ ਬਾਤਾਂ, ਪੁੱਠਾ ਪਾਠਾ ਵੱਛੀ ਦਾ ਨਾ, ਬਹੁਤ ਸੋਹਣੀ, ਚੰਗੇ ਹੱਡ, ਖੁੱਲੇ ਹੱਡਾਂ ਦੀ ਆ। ਜਿਹੜੇ ਭਰਾ ਨੇ ਜਿਹੜੇ ਭਰਾ ਨੇ ਨਵਾਂ ਕੰਮ ਸ਼ੁਰੂ ਕੀਤਾ ਮਿੱਤਰੋ, ਵੱਛੀਆਂ ਪਾਲਣੀਆਂ ਕੋਈ ਦੋ ਚਾਰ ਘਰੇ ਲੈ ਕੇ, ਤੇ ਤੁਹਾਡੇ ਕੋਲੇ ਅੱਜ ਆਫਰ ਹੀ ਆ, ਕਿਉਂਕਿ ਜਿਹੜੇ ਭਾਅ ਬਾਈ ਦੇ ਬਿਲਕੁਲ ਵਾਜਬ ਤੇ ਵੱਛੀਆਂ ਪੂਰੀ ਬਰੀਡ ਵਾਲੀਆਂ ਤੁਹਾਡੇ ਸਾਹਮਣੇ ਆ, ਕੋਈ ਗੱਲ ਕਹਿਣ ਦੀ ਨਹੀਂ। ਵੀਡੀਓ ਦੇ ਵਿੱਚ ਆਪਾਂ ਉਹੀ ਜਾਨਵਰ ਦਿਖਾਏ ਆ ਜਿਹੜੇ ਬਾਈ ਦੇ ਸੇਲ ਹੁੰਦੇ ਆ। ਕੋਈ ਐ ਨਹੀਂ ਵੀ ਆਪਾਂ ਕੋਈ ਚੱਕ ਕੇ ਫੋਟੋ ਕਿਸੇ ਹੋਰ ਦੀ ਪਾਤੀ ਜਾਂ ਵਿੱਚ ਵੀਡੀਓ ਕਿਸੇ ਹੋਰ ਦੀ ਲਾਤੀ। ਪੂਰੀਆਂ ਟੌਪ ਕੁਆਲਿਟੀ ਦੀਆਂ ਵੱਛੀਆਂ ਬਾਈ ਕੋਲੇ, ਮੁੱਲ ਬਿਲਕੁਲ ਵਾਜਬ, 16,000 ਰੁਪਏ ਦੇ ਹਿਸਾਬ ਨਾਲ ਇਹ ਨਗ ਤੁਹਾਨੂੰ ਮਿਲ ਜਾਣਗੇ।
ਹਾਂਜੀ।
ਤੇ ਨੌ ਨਗ ਆ ਗਏ ਬਾਈ ਕੋਲੇ ਅੱਜ ਦੀ ਵੀਡੀਓ ਦੇ ਵਿੱਚ, ਨੌ ਦੇ ਨੌ ਪੂਰੇ ਟੌਪ ਦੇ ਆ। ਮੁੱਲ ਆਪਾਂ ਵੀਡੀਓ ਦੇ ਵਿੱਚ ਕਰਾਇਆ ਤੇ ਬਾਕੀ ਪੁੱਛ ਲੈਂਦੇ ਬਾਈ ਨੂੰ ਵੀ ਕੀ ਆਫਰ ਰਹੂਗਾ, ਕੀ ਇਹਨਾਂ ਦੀ ਪਹੁੰਚ, ਹਿਸਾਬ ਕਿਤਾਬ ਕਰਦੇ ਆ ਗੱਲਬਾਤ। ਬੰਨ੍ਹ ਲੈਣ ਦੋ ਬਾਈ, ਬੰਨ੍ਹ ਕੇ ਆ ਜੀ ਇੱਧਰਲੇ ਪਾਸੇ। ਤੇ ਬੌਬੀ ਵੀਰੇ, ਫਿਰ ਡਿਮਾਂਡ ਇਹਨਾਂ ਦੀ ਆ ਗਈ 16,000 ਰੁਪਿਆ ਪਰ ਵੱਛੀ, ਹੈ ਨਾ?
ਹਾਂਜੀ, ਨੌ ਨਗ ਆ ਜੀ।
ਨੌ ਨਗ ਆ ਗਏ ਤੇ ਨੌ ਨਗਾਂ ਦਾ ਮਿੱਤਰੋ ਜੇ ਆਪਾਂ ਹਿਸਾਬ ਲਾਈਏ ਤਾਂ 1,44,000 ਰੁਪਿਆ ਬਣਦਾ। ਕਿਉਂ ਬਾਈ?
ਹਾਂਜੀ।
ਤੇ 1,44,000 ਰੁਪਏ ਦੇ ਵਿੱਚੋਂ ਮਾਣ ਤਾਣ ਹੋ ਜੂ ਮੌਕੇ ਤੇ?
ਕਰ ਦਾਂਗੇ ਜੀ।
ਠੀਕ ਆ, ਤੇ ਪਹੁੰਚ?
ਮੁੱਲ ਉੱਦਾਂ ਵੀ ਆਪਣਾ ਜਾਇਜ਼ ਹੀ ਆ, ਬਾਕੀ ਪਹੁੰਚ ਕਰ ਦਾਂਗੇ 100 ਕਿਲੋਮੀਟਰ।
ਠੀਕ ਆ, ਤੇ ਪਹੁੰਚ? 100 ਕਿਲੋਮੀਟਰ?
ਹਾਂਜੀ, ਕਰ।
ਠੀਕ ਆ। ਲਓ ਵੀ ਮਿੱਤਰੋ, 100 ਕਿਲੋਮੀਟਰ ਬਾਈ ਕਹਿੰਦਾ ਵੀ ਆਪਾਂ ਪਹੁੰਚ ਫ੍ਰੀ, ਤੇ 100 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਬਹੁਤ ਆ ਜਾਂਦਾ। 100 ਕਿਲੋਮੀਟਰ ਦਾ ਤੁਹਾਨੂੰ ਕਿਰਾਇਆ ਮਾਫ ਹੋ ਜਾਣਾ। ਤੇ ਨੌ ਨਗ ਆ, ਨੌ ਦੇ ਨੌ ਪੂਰੇ ਟੌਪ ਦੇ ਆ, 16,000 ਰੁਪਿਆ ਪਰ ਵੱਛੀ ਦੇ ਹਿਸਾਬ ਨਾਲ। ਤੇ ਜੇ ਕੋਈ ਇੱਕ ਦੋ ਨਗ ਲਵੇ ਵੀਰੇ?
ਨਹੀਂ, ਇੱਕ ਦੋ ਨਗ ਫੇਰ ਭਾਜੀ ਉਹ ਹਿਸਾਬ ਨਾਲ ਕਰ
ਫਿਰ ਰੇਟ ਉਹਨਾਂ ਦਾ ਉਹੋ ਜਿਹਾ ਹੋ ਜੂ, ਹੈ ਨਾ? ਕਿਉਂਕਿ ਆਹ ਵੱਛੀ ਜਿਹੜੀ ਆਪਾਂ ਮਿੱਤਰੋ ਦਿਖਾਈ ਹੈ, ਤੇ ਜੇ ਆਪਾਂ ਵੱਛੀ ਦੀ ਕੁਆਲਿਟੀ, ਬਰੀਡ ਤੇ ਵੱਛੀ ਦਾ ਢਾਂਚਾ ਜੇ ਆਪਾਂ ਇਸ ਤਰ੍ਹਾਂ ਦੀ ਵੇਹਨੇ ਆ, ਤੇ ਮਾਰਕੀਟ ਦੇ ਹਿਸਾਬ ਨਾਲ ਵੇਖ ਲਾ ਵੀ ਡਿਮਾਂਡ ਇਹਨਾਂ ਦੀ ਕੀ ਹੈ, ਨਾ?
40,000 ਦੀ ਆ ਜੀ।
ਹਾਂ, ਬਾਈ ਕਹਿੰਦਾ ਵੀ 40,000 ਰੁਪਏ ਦੀ ਵੱਛੀ ਆ, ਤੇ ਪਰ ਬਾਈ ਕਹਿੰਦਾ ਵੀ ਆਪਾਂ 16,000 ਰੁਪਏ ਦੇ ਵਿੱਚ ਹੀ ਮਿੱਤਰਾ ਇਹ ਦੇ ਦੇਣੀ ਆ, ਤੇ 16-16,000 ਰੁਪਏ ਦੀ ਭਾਅ ਆ ਗਏ। ਤੇ ਹਾਂ, ਪੂਰੇ ਖਰੇ ਜਾਨਵਰ ਆ ਤੇ 16,000 ਰੁਪਏ ਦੇ ਹਿਸਾਬ ਨਾਲ ਤੁਹਾਨੂੰ ਇਹ ਮਿਲ ਜਾਣਗੀਆਂ।
ਵੱਛੀਆਂ ਕਿੰਨੀਆਂ ਚੰਗੀਆਂ ਸਾਰੀਆਂ। ਹੈ ਵੀ ਐਕਟਿਵ ਫੁੱਲ ਵੱਡੀਆਂ ਜੀ।
ਹਾਂ, ਫੁੱਲ ਵੱਡੀਆਂ, ਵੱਡੇ ਕੱਦ ਕਾਠ ਵਾਲੀਆਂ। ਕੋਈ ਵੀ ਭਰਾ ਇਹ ਨਾ ਵੀ ਸਮਝੇ ਵੀ ਜਾਂ ਛੋਟੀਆਂ ਜਿਹੀਆਂ ਜਾਂ ਕੋਈ
ਅਗਲਾ ਜਾਂਦੇ ਸੀਮਨ ਭਰਾ ਦੇਵੇ ਸਾਰੀਆਂ ਦੇ।
ਹਾਂ।
ਪਹਿਲੀਆਂ ਉਹ ਐਂਡ ਵਾਲੀਆਂ ਦੋ।
ਸਹੀ ਗੱਲ ਆ। ਕੋਈ ਐ ਨਹੀਂ ਕੋਈ ਵੀ ਬਾਹਲਾ ਚਿਰ ਸਾਂਭਣੀਆਂ ਪੈਣਗੀਆਂ, ਹੈ ਨਾ?
ਹਾਂਜੀ।
ਵੀ ਮਹੀਨੇ 20 ਦਿਨਾਂ ਦੇ ਵਿੱਚ ਵਿੱਚ ਹੀ, 2 ਮਹੀਨਿਆਂ ਦੇ ਵਿੱਚ ਵਿੱਚ ਹੀ।
ਸੱਤ ਵੱਛੀਆਂ ਤਾਂ
ਤੇ ਸੀਮਨ ਲੈਣ ਦੇ ਬਿਲਕੁਲ ਕਾਬਲ ਵੱਛੀਆਂ ਤਾਂ। ਤੇ ਬਹੁਤ ਸੋਹਣੇ ਨਗ ਆ ਗਏ। ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ। ਜਿਹੜਾ ਵੀ ਨਗ ਮਿੱਤਰੋ ਤੁਹਾਡੇ ਪਸੰਦ ਹੋਇਆ, ਤਸੱਲੀ ਨਿਰਖ ਪਰਖ ਤੁਸੀਂ ਆਪ ਕਰਨੀ ਆ। ਮੇਰਾ ਕੰਮ ਸਿਰਫ ਵੀਡੀਓ ਬਣਾਉਣ ਦਾ, ਪਸ਼ੂ ਨੂੰ ਹਰੇਕ ਐਂਗਲ ਤੋਂ ਕਵਰ ਕਰਨਾ। ਤੇ ਮੁੱਲ ਆਪਾਂ ਬਾਈ ਤੋਂ ਵੀਡੀਓ ਦੇ ਵਿੱਚ ਕਰਾਇਆ ਤੇ ਨੰਬਰ ਬਾਈ ਦਾ ਲਗਾਤਾਰ ਸਕਰੀਨ ਤੇ ਚੱਲਦਾ ਰਹਿਣਾ, ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਮਿਲਦੇ ਆਪਾਂ ਅੱਗੇ ਨਵੀਂ ਵੀਡੀਓ 'ਚ। ਪੂਰੀ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਸਤਿ ਸ਼੍ਰੀ ਅਕਾਲ।